ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਕੌਮਾਂਤਰੀ ਹਵਾਈ ਅੱਡਾ ਰਾਜਾਸਾਂਸੀ ਦੇ ਘੇਰੇ ਅਧੀਨ ਆਉਂਦਾ ਹੈ ਗੁਰਦੁਆਰਾ ਸੰਤਸਰ ਸਾਹਿਬ, ਜਿੱਥੇ ਕਿ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਜਵੰਦ ਸਿੰਘ ਜੀ, ਜਿਨ੍ਹਾਂ ਨੇ ਉੱਥੇ ਤਪ ਕੀਤਾ ਸੀਗਾ, ਤੇ ਉਹ ਤਪ ਸਥਾਨ ਹੈ ਗੁਰਦੁਆਰਾ ਸੰਤਸਰ ਸਾਹਿਬ। ਉਹ ਗੁਰਦੁਆਰਾ ਪਿਛਲੇ ਸੱਤ ਮਈ ਤੋਂ ਬੰਦ ਸੀਗਾ। ਕਾਰਨ ਉਹਦਾ ਇਹ ਸੀ ਕਿ ਭਾਰਤੀ ਜਿਹੜੀ ਫੌਜਾਂ ਉਹਨਾਂ ਵੱਲੋਂ ਆਪਰੇਸ਼ਨ ਸੰਧੂਰ ਕੀਤਾ ਗਿਆ ਸੀ, ਜਿਹੜਾ ਆਰੰਭ ਉਹ ਆਪਰੇਸ਼ਨ ਸੰਧੂਰ ਚੌਦਾਂ ਮਈ ਤੱਕ ਜਿਹੜਾ ਚੱਲਿਆ ਲਗਭਗ, ਤੇ ਚੌਦਾਂ ਮਈ ਨੂੰ ਗੁਰਦੁਆਰਾ ਸਾਹਿਬ ਨਹੀਂ ਖੁੱਲਿਆ, ਪਰ ਏਅਰਪੋਰਟ ਖੁੱਲ ਗਿਆ। ਸੰਗਤਾਂ ਵਾਸਤੇ ਜਿਹੜਾ ਗੁਰਦੁਆਰਾ ਨਹੀਂ ਖੋਲਿਆ ਗਿਆ ਸੀ, ਉਹਦਾ ਕਾਰਨ ਸੀ ਸੁਰੱਖਿਆ ਸੁਰੱਖਿਆ ਕਾਰਨਾਂ ਕਰਕੇ, ਜਿਹੜੀ ਕਿ ਉਹ ਹਵਾਈ ਅੱਡੇ ਦੇ ਅੰਦਰ ਜਿਹੜੀ ਸੁਰੱਖਿਆ ਕਾਰਨਾਂ ਕਰਕੇ, ਸੁਰੱਖਿਆ ਨੂੰ ਲੈ ਕੇ ਜਿਹੜਾ ਉਹ ਗੁਰਦੁਆਰਾ ਨਹੀਂ ਖੋਲਿਆ ਗਿਆ ਸੀ। ਇਸ ਕਰਕੇ ਹੁਣ ਅੱਜ ਏਅਰਪੋਰਟ ਡਾਇਰੈਕਟਰ ਜਿਹੜੇ ਐਸ ਕੇ ਕਪਾਈ ਸਾਹਿਬ ਜਿਹੜੇ, ਉਹਨਾਂ ਨਾਲ ਗੱਲ ਹੋਈ ਆ ਤੇ ਉਹਨਾਂ ਨੇ ਕਿਹਾ ਵੀ ਅੱਜ ਜਿਹੜਾ ਗੁਰਦੁਆਰਾ ਸਾਹਿਬ ਜਿਹੜਾ ਕੱਲ ਤੋਂ ਖੋਲ ਦਿੱਤਾ ਜਾਵੇਗਾ, ਤੇ ਖੋਲਣ ਦਾ ਸਮਾਂ ਜਿਹੜਾ ਸਵੇਰੇ ਪੌਣੇ ਛੇ ਵਜੇ ਤੋਂ ਲੈ ਕੇ ਤੇ ਪੌਣੇ ਨੌ ਵਜੇ ਤੱਕ ਰੋਜ਼ਾਨਾ ਖੁੱਲੇਗਾ। ਉਸ ਤੋਂ ਬਾਅਦ ਜਿਹੜਾ ਐਤਵਾਰ ਆ, ਉਹ ਪੌਣੇ ਛੇ ਸਵੇਰ ਤੋਂ ਲੈ ਕੇ ਤੇ ਸਵੇਰ ਦੇ ਦਸ ਵਜੇ ਤੱਕ ਖੁੱਲੇਗਾ, ਤੇ ਸੰਗਰਾਂਦ ਵਾਲੇ ਦਿਨ ਜਿਹੜਾ ਗੁਰਦੁਆਰਾ ਹੈ ਪੌਣੇ ਛੇ ਸਵੇਰ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਖੁੱਲੇਗਾ। ਉਹਨਾਂ ਨਾਲ ਇਹ ਵੀ ਕਿਹਾ ਹੈ ਕਿ ਜਿਹੜੇ ਹਵਾਈ ਅੱਡੇ ਦੇ ਅੰਦਰ ਯਾਤਰੀ ਦਰਸ਼ਨ ਕਰਨ ਆਉਂਦੇ ਹਨ, ਨਤਮਸਤਕ ਹੋਣ ਆਉਂਦੇ ਨੇ, ਉਹਨਾਂ ਨੂੰ ਇੱਕ ਜ਼ਰੂਰੀ ਸੂਚਨਾ ਹੈ ਕਿ ਹਵਾਈ ਅੱਡੇ ਦੀ ਸੁਰੱਖਿਆ ਨੂੰ, ਸਿਕਿਉਰਿਟੀ ਨੂੰ ਲੈ ਕੇ ਜਿਹੜਾ ਇੱਕ ਮਕਸਦ ਹੈ ਉਹਨਾਂ ਦਾ ਕਿ ਜਿਹੜੇ ਸਿਕਿਉਰਿਟੀ ਨੂੰ ਲੈ ਕੇ ਜਿੰਨੇ ਵੀ ਦਰਸ਼ਨ ਦਿਦਾਰੇ ਸੰਗਤਾਂ ਕਰਨ ਆਉਂਦੀਆਂ ਨੇ, ਜਾਂ ਤਾਂ ਆਪਣਾ ਜਿਹੜਾ ਆਧਾਰ ਕਾਰਡ ਨਾਲ ਲੈ ਕੇ ਆਉਣ, ਜਾਂ ਪਾਸਪੋਰਟ ਸਾਹਿਬ ਜਿਹੜਾ ਪਾਸਪੋਰਟ ਉਹ ਲੈ ਕੇ ਆਉਣ, ਤੇ ਜਾਂ ਆਪਣਾ ਪੈਨ ਕਾਰਡ ਲੈ ਕੇ ਆਉਣ, ਕਿਉਂਕਿ ਇਸ ਤੋਂ ਜਿਹੜੇ ਸ਼ਨਾਖਤੀ ਕਾਰਡ ਤੋਂ ਬਿਨਾਂ ਅੰਦਰ ਕਿਸੇ ਨੂੰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਦੂਜੀ ਗੱਲ ਉਹਨਾਂ ਨੇ ਇਹ ਵੀ ਕਿਹਾ ਕਿ ਅੱਗੇ ਮੋਬਾਈਲ ਫੋਨ ਲੈ ਕੇ ਸੰਗਤਾਂ ਆਉਂਦੀਆਂ ਤੇ ਬਾਹਰ ਗੇਟ ਦੇ ਲਾਗੇ ਜਮ੍ਹਾਂ ਕਰ ਲਏ ਜਾਂਦੇ ਸਨ, ਪਰ ਇਸ ਵਾਰ ਜਮ੍ਹਾਂ ਵੀ ਨਹੀਂ ਕੀਤੇ ਜਾਣਗੇ। ਜਾਂ ਤਾਂ ਸ਼ਰਧਾਲੂ ਜਿਹੜੇ ਅੰਦਰ ਆਉਂਦੇ ਨੇ, ਉਹ ਜਿਹੜੇ ਆਪਣੇ ਮੋਬਾਈਲ ਫੋਨ ਨੇ ਜਾਂ ਤੇ ਬਾਹਰ ਗੱਡੀਆਂ ਵਿੱਚ ਜਾਂ ਮੋਟਰਸਾਈਕਲਾਂ ਦੀਆਂ, ਸਕੂਟਰਾਂ ਦੀ ਡਿੱਗੀਆਂ ਵਿੱਚ ਰੱਖ ਕੇ ਆਉਣ, ਤੇ ਜਾਂ ਫਿਰ ਘਰ ਰੱਖ ਕੇ ਆਉਣ। ਇਹ ਇਹਨਾਂ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ। ਪਰ ਜਿਹੜਾ ਗੁਰਦੁਆਰਾ ਸਾਹਿਬ ਹੈ ਸੱਤ ਮਈ ਤੋਂ ਬੰਦ ਸੀਗਾ, ਅੱਜ ਜਿਹੜਾ ਦੋ ਜੂਨ ਹੋ ਗਈ ਤੇ ਕੱਲ ਤਿੰਨ ਜੂਨ ਤੋਂ ਇਹ ਜਿਹੜਾ ਗੁਰਦੁਆਰਾ ਤਿੰਨ ਜੂਨ ਦੋ ਹਜ਼ਾਰ ਪੱਚੀ ਤੋਂ ਗੁਰਦੁਆਰਾ ਜਿਹੜਾ ਸਾਹਿਬ ਖੁੱਲ ਰਿਹਾ ਹੈ। ਉਸ ਤੋਂ ਬਾਅਦ ਇੱਕ ਮਹੀਨਾ ਪ੍ਰੋਗਰਾਮ ਚੱਲਣੇ ਨੇ। ਦੋ ਜੁਲਾਈ ਨੂੰ ਦੋ ਹਜ਼ਾਰ ਪੱਚੀ ਨੂੰ ਜਿਹੜਾ ਬਾਬਾ ਜਵੰਦ ਸਿੰਘ ਦੀ ਬਰਸੀ ਦੇ ਤਹਿਤ ਜਿਹੜਾ ਵੱਡੇ ਪੱਧਰ ਤੇ ਜੋੜ ਮੇਲਾ ਮਨਾਇਆ ਜਾਣਾ ਹੈ, ਉਹਦੇ ਵਿੱਚ ਵੀ ਸੰਗਤਾਂ ਨੂੰ ਇਹੀ ਆਦੇਸ਼ ਨੇ ਕਿ ਆਪਣੇ ਮੋਬਾਈਲ ਫੋਨ ਨਾ ਲੈ ਕੇ ਆਉਣ, ਤੇ ਜਿਹੜੇ ਸੰਗਤਾਂ ਮੇਲੇ ਦੇ ਦਰਸ਼ਨ ਦਿਦਾਰੇ ਕਰਨੇ ਨੇ ਜਿਨ੍ਹਾਂ ਨੇ, ਉਹ ਵੀ ਆਪਣਾ ਜਿਹੜਾ ਉੱਥੇ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋ ਕੇ ਜੋ ਵੀ ਆਪਣਾ ਅਖੰਡ ਪਾਠ ਸਾਹਿਬ ਆਰੰਭ ਕਰਾਉਣੇ ਆ, ਜਾਂ ਰਸਤਾ ਭੇਜਣੀਆਂ ਨੇ, ਜਾਂ ਜੋ ਉਗਰਾਹੀ ਭੇਜਣੀ ਹੈ, ਉਹ ਗੁਰਦੁਆਰਾ ਕੇਵਲ ਗੁਰਦੁਆਰਾ ਸਾਹਿਬ ਭੇਜਣ। ਬਾਹਰ ਤੇ ਕੋਈ ਗੁਰਦੁਆਰਾ ਦੇ ਨਾਂ ਤੇ ਉਗਰਾਹੀ, ਕੋਈ ਗੁਰਦੁਆਰਾ ਨਾਂ ਤੋਂ ਕੋਈ ਸ਼ਰਧਾਲੂ ਕਿਸੇ ਨੂੰ ਨਹੀਂ ਭੇਜਿਆ ਜਾਂਦਾ। ਗੁਰਦੁਆਰੇ ਦੇ ਅੰਦਰ ਹੀ ਗੋਲਕ ਵਿੱਚ ਉਗਰਾਹੀ ਪਾਈ ਜਾਂਦੀ ਹੈ ਤੇ ਗੁਰਦੁਆਰੇ ਹੀ ਪਰਚੀ ਕੱਟੀ ਜਾਂਦੀ ਹੈ। ਬਾਹਰ ਗੁਰਦੁਆਰੇ ਦਾ ਨਾਂ ਲੈ ਕੇ ਕੋਈ।